ਹਰਜਿੰਦਰ ਪਾਲ ਕੌਰ ਢਿੱਲੋਂ ਦੀ ਰਚਨਾ ਹੱਦੋਂ ਜ਼ਿਆਦਾ ਸੋਚਣਾ ਸਿਹਤ ਲਈ ਹਾਨੀਕਾਰਕ। ਇੱਕ ਕਹਾਵਤ ਜੋ ਅਸੀਂ ਸਭ ਨੇ ਸੁਣੀ ਹੈ, ਚਿੰਤਾ ਚਿਤਾ ਸਮਾਨ, ਜਿਹੜੀ ਕਿ ਸੱਚ ਹੈ। ਬੇਲੋੜੀ ਚਿੰਤਾ ਕਰਨ ਨਾਲ ਪਰੇਸ਼ਾਨੀ ਵੱਧਦੀ ਹੈ ਤੇ ਯਾਦਦਾਸ਼ਤ ਘਟਦੀ ਹੈ। ਵਰਤਮਾਨ ਵਿੱਚ ਰਹਿ ਕੇ ਸਾਨੂੰ ਖੁਦ ਤੇ ਭਰੋਸਾ ਰੱਖਣਾ ਚਾਹੀਦਾ ਹੈ। ਹਮੇਸ਼ਾ ਸਕਾਰਾਤਮਕ ਸੋਚ ਰੱਖੋ, ਜੋ ਵੀ ਹੋਵੇਗਾ ਚੰਗਾ ਹੀ ਹੋਵੇਗਾ। ਸਾਨੂੰ ਹਮੇਸ਼ਾ ਚੰਗੇ ਕਾਰਜਾਂ ਵਿੱਚ ਹੀ ਰੁਚੀ ਰੱਖਣੀ ਚਾਹੀਦੀ ਹੈ ਤੇ ਚੰਗੇ ਕਾਰਜ ਹੀ ਕਰਨੇ ਚਾਹੀਦੇ ਨੇ। ਕਈ ਵਾਰ ਕੀ ਹੁੰਦਾ ਕਿ ਅਸੀਂ ਸੋਚਦੇ ਹੱਦ ਤੋਂ ਜ਼ਿਆਦਾ ਹਾਂ, ਪਰ ਜੋ ਸੋਚਦੇ ਹਾਂ ਉਹ ਕਰਦੇ ਨਹੀਂ ਤੇ ਨਾ ਹੀ ਸਾਡੇ ਕੋਲੋਂ ਹੁੰਦਾ ਹੈ। ਫਿਰ ਉਸ ਪ੍ਰਤੀ ਸੋਚ ਤੇ ਚਿੰਤਾ ਕਰਨੀ ਸ਼ੁਰੂ ਕਰ ਦਿੰਦੇ ਹਾਂ ਕਿ ਕਾਸ਼ ਮੈਂ ਕਰ ਲੈਂਦਾ, ਕਾਸ਼ ਮੈਨੂੰ ਇਹ ਮਿਲਿਆ ਹੁੰਦਾ, ਕਾਸ਼ ਵਿੱਚ ਹੀ ਫਸੇ ਰਹਿੰਦੇ ਹਾਂ। ਇਸ ਨੂੰ ਕਹਿੰਦੇ ਹਨ ਬੇਲੋੜੀ ਚਿੰਤਾ, ਜੋ ਸਾਡੀ ਮਾਨਸਿਕ ਸਿਹਤ ਉੱਪਰ ਬਹੁਤ ਗਹਿਰਾ ਅਸਰ ਪਾਉਂਦੀ ਹੈ, ਜਿਸ ਨਾਲ ਅਸੀਂ ਹੋਰ ਗਹਿਰੀ ਚਿੰਤਾ ਦੀ ਖਾਈ ਵਿੱਚ ਡਿੱਗ ਰਹੇ ਹੁੰਦੇ ਹਾਂ ਤੇ ਬਹੁਤ ਸਾਰੀਆਂ ਬਿਮਾਰੀਆਂ ਨੂੰ ਜੀ ਆਇਆਂ ਕਹਿ ਰਹੇ ਹੁੰਦੇ ਹਾਂ। ਜਦੋਂ ਅਸੀਂ ਆਪਣੇ ਆਪ ਉੱਪਰ ਬੇਲੋੜੀਆਂ ਚਿੰਤਾਵਾਂ ਨੂੰ ਹਾਵੀ ਕਰਨ ਲੱਗ ਜਾਂਦੇ ਹਾਂ ਤਾਂ ਸਾਡੇ ਕਾਰਜ ਵੀ ਘੱਟ ਹੁੰਦੇ ਨੇ ਤੇ ਸਾਨੂੰ ਬਿਮਾਰੀਆਂ ਵੀ ਘੇਰ ਲੈਂਦੀਆਂ ਨੇ, ਜਿਹੜੀਆਂ ਕਿ ਅਸੀਂ ਅਕਸਰ ਹੀ ਸੁਣਦੇ ਹਾਂ, ਡਿਪਰੈਸ਼ਨ, ਤਣਾਅ ਵਰਗੀਆਂ ਬਿਮਾਰੀਆਂ, ਜਿਨ੍ਹਾਂ ਤੋਂ ਸਾਨੂੰ ਖਹਿੜਾ ਛਡਾਉਣਾ ਔਖਾ ਹੋ ਜਾਂਦਾ ਹੈ, ਭਾਵ ਇਹਨਾਂ ਬਿਮਾਰੀਆਂ ਵਿੱਚੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ। ਇਹਨਾਂ ਬਿਮਾਰੀਆਂ ਦਾ ਮੁੱਢ ਹੈ ਹੱਦ ਤੋਂ ਜ਼ਿਆਦਾ ਸੋਚਣਾ, ਬੇਲੋੜਾ ਸੋਚਣਾ। ਕਈ ਵਾਰ ਕੀ ਹੁੰਦਾ ਕਿ ਅਸੀਂ ਵਿਹਲੇ ਬੈਠੇ ਐਵੇਂ ਬੇਲੋੜੀਆਂ ਸੋਚਾਂ ਵਿੱਚ ਵਕਤ ਬਰਬਾਦ ਕਰ ਰਹੇ ਹੁੰਦੇ ਹਾਂ। ਉੱਥੇ ਕੀ ਹੁੰਦਾ ਹੈ, ਅਸੀਂ ਆਪਣਾ ਆਪ ਵੀ ਭੁਲਾ ਲੈਂਦੇ ਹਾਂ ਕਿ ਖੁਦ ਦਾ ਖਿਆਲ ਹੀ ਨਹੀਂ ਰਹਿੰਦਾ। ਕਈ ਵਾਰ ਜੋ ਅਸੀਂ ਸੋਚ ਰਹੇ ਹੁੰਦੇ ਹਾਂ ਉਹ ਕੰਮ ਸਾਡੇ ਲਈ ਇੰਨਾ ਵੀ ਮੁਸ਼ਕਲ ਨਹੀਂ ਹੁੰਦਾ ਜਿੰਨਾ ਅਸੀਂ ਸੋਚ-ਸੋਚ ਦਿਮਾਗ ਉੱਪਰ ਪ੍ਰੈਸ਼ਰ ਪਾ ਰਹੇ ਹੁੰਦੇ ਹਾਂ, ਜਿਸ ਨਾਲ ਸਾਡੀ ਮਾਨਸਿਕ ਸਥਿਤੀ ਵਿੱਚ ਵਿਗਾੜ ਆਉਣਾ ਸ਼ੁਰੂ ਹੋ ਜਾਂਦਾ ਹੈ। ਫਿਰ ਅਸੀਂ ਡਾਕਟਰਾਂ ਦੇ ਵੱਸ ਪਏ ਇਲਾਜ ਕਰਵਾਉਣ ਲਈ ਸੋਚਣਾ ਸ਼ੁਰੂ ਕਰ ਦਿੰਦੇ ਹਾਂ। ਪੈਸੇ ਦੀ ਲੱਗੋ ਲੱਗ, ਸਮਾਂ ਬਰਬਾਦ, ਹਸਪਤਾਲਾਂ ਦੇ ਚੱਕਰ, ਖੱਜਲ ਖੁਆਰੀ, ਖਾਣ ਪੀਣ ਸਹੀ ਟਾਈਮ ਤੇ ਨਾ ਕਰਨਾ ਅਤੇ ਕੰਮਾਂ ਦਾ ਛੁੱਟ ਜਾਣਾ, ਬਹੁਤ ਕੁਝ ਉਲਝ ਜਾਂਦਾ ਹੈ। ਫਿਰ ਉਹਨਾਂ ਉਲਝੇਵਿਆਂ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਹਾਂ। ਕਹਿਣ ਦਾ ਭਾਵ ਬੇਲੋੜਾ ਸੋਚਾਂਗੇ ਤਾਂ ਬੇਲੋੜੀਆਂ ਉਲਝਣਾਂ ਵਿੱਚ ਫਸ ਕੇ ਰਹਿ ਜਾਵਾਂਗੇ। ਸਾਨੂੰ ਲੋੜ ਜਿੰਨਾ ਹੀ ਸੋਚਣਾ ਚਾਹੀਦਾ ਹੈ। ਹੱਦੋਂ ਵੱਧ ਸੋਚਣ ਨਾਲ ਸਾਡੀ ਜ਼ਿੰਦਗੀ ਦਾ ਸਕੂਨ ਖਤਮ ਹੋ ਜਾਂਦਾ ਹੈ। ਹਰ ਕੰਮ ਦਾ ਇੱਕ ਟਾਈਮ ਟੇਬਲ ਬਣਾ ਕੇ ਰੱਖੋ, ਜਿਸ ਨਾਲ ਕੰਮ ਵੀ ਵਧੀਆ ਸੌਖੇ ਤਰੀਕੇ ਨਾਲ ਹੋ ਜਾਂਦੇ ਨੇ ਤੇ ਦਿਮਾਗ ਉੱਪਰ ਜ਼ਿਆਦਾ ਅਸਰ ਨਹੀਂ ਪੈਂਦਾ। ਜਦੋਂ ਸਾਡੇ ਕੰਮ ਚੰਗੇ ਤੇ ਸਹੀ ਤਰੀਕੇ ਨਾਲ ਸਹੀ ਹੋ ਰਹੇ ਹੋਣ ਤਾਂ ਹੱਦੋਂ ਵੱਧ ਸੋਚਣਾ ਹੀ ਨਹੀਂ ਪੈਂਦਾ। ਜਿੰਨਾ ਹੋ ਸਕੇ ਫਾਲਤੂ ਦੀਆਂ ਵਾਧੂ ਸੋਚਾਂ ਨੂੰ ਆਪਣੇ ਦਿਮਾਗ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰੋ। ਤੁਹਾਡੀ ਜ਼ਿੰਦਗੀ ਖੁਸ਼ਹਾਲ ਜ਼ਿੰਦਗੀ ਬਣ ਜਾਵੇਗੀ। ਧੰਨਵਾਦ।